ਇਹ ਗੱਲ ਚੇਤੇ ਰੱਖਣੀ ਕਿ ਰੱਬ ਨੇ ਸ੍ਰਿਸ਼ਟੀ ਬਣਾਈ ਹੈ ਤੇ ਰੱਬ ਇਸ ਸ੍ਰਿਸ਼ਟੀ ਨੂੰ ਬਣਾ ਕੇ, ਇਸ ਸੰਸਾਰ ਨੂੰ ਬਣਾ ਕੇ ਕਿਤੇ ਗਿਆ ਨਹੀਂ, ਇਸ ਸੰਸਾਰ ਵਿੱਚ ਹੀ ਬੈਠਾ ਹੈ। ਤੇ ਸਤਿਗੁਰੂ ਕਹਿੰਦੇ ਇਹ ਸੰਸਾਰ ਉਹਦਾ ਘਰ ਹੈ। ਮਹਾਰਾਜ ਨੇ ਬਚਨ ਕੀਤਾ ਨਾ ਕਿ ਇਹ ਜਿਹੜਾ ਸੰਸਾਰ ਹੈ ਰੱਬ ਦਾ ਘਰ ਹੈ, ਰੱਬ ਇੱਥੇ ਬੈਠਾ ਹੈ, ਉਹ ਹਰ ਇੱਕ ਕਣ ਕਣ ਵਿੱਚ ਵਸਦਾ ਹੈ, ਹਰ ਇੱਕ ਥਾਂ ਤੇ। ਇਹ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਕਿ ਇਹ ਸੰਸਾਰ ਸੱਚੇ ਦੀ ਕੋਠੜੀ ਹੈ, ਸੱਚੇ ਦਾ ਘਰ ਹੈ ਤੇ ਪਰਮਾਤਮਾ ਇਸ ਸੰਸਾਰ ਦੇ ਵਿੱਚ ਰਹਿ ਰਿਹਾ ਹੈ। ਉਹ ਹਰ ਇੱਕ ਕਣ ਕਣ ਦੇ ਵਿੱਚ, ਕੋਈ ਵੀ ਥਾਂ ਇਸ ਤਰ੍ਹਾਂ ਦੀ ਨਹੀਂ ਜਿੱਥੇ ਰੱਬ ਨਹੀਂ, ਪਰਮਾਤਮਾ ਨਹੀਂ, ਕੋਈ ਵੀ ਥਾਂ ਨਹੀਂ ਇਸ ਤਰ੍ਹਾਂ ਦੀ। ਰੱਬ ਸਾਰੀਆਂ ਥਾਵਾਂ ਤੇ ਹੈ, ਪਰਮਾਤਮਾ ਹਰ ਇੱਕ ਥਾਂ ਤੇ ਵਸਦਾ ਹੈ, ਕਿਉਂਕਿ ਇਹ ਘਰ ਹੈ ਉਹਦਾ। ਉਹਨੇ ਸੰਸਾਰ ਨੂੰ ਬਣਾਇਆ। ਮਹਾਰਾਜ ਕਹਿੰਦੇ ਕਿਤੇ ਗਿਆ ਨਹੀਂ। ਫਰੀਦਾ ਖਾਲਕ ਖਲਕ ਮੈਂ ਖਲਕ ਵਸੇ ਰੱਬ ਮਾਹਿ। ਕਹਿੰਦੇ ਇਹ ਸ੍ਰਿਸ਼ਟੀ ਉਹਦੀ ਬਣਾਈ ਹੋਈ ਹੈ ਪਰਮਾਤਮਾ ਦੀ। ਤੇ ਭਗਤ ਫਰੀਦ ਕਹਿੰਦੇ ਇੱਥੇ ਰਹਿੰਦਾ ਹੈ, ਰੱਬ ਰਹਿੰਦਾ ਹੈ, ਪਰਮਾਤਮਾ ਰਹਿੰਦਾ ਹੈ। ਉਹਨੇ ਸੰਸਾਰ ਬਣਾਇਆ, ਮਹਾਰਾਜ ਕਹਿੰਦੇ ਬਣਾ ਕੇ ਇੱਥੇ ਹੀ ਬੈਠ ਗਿਆ, ਕਿਤੇ ਗਿਆ ਨਹੀਂ, ਵੱਖਰਾ ਨਹੀਂ ਹੋਇਆ। ਰੱਬ ਨੇ ਸਾਨੂੰ ਬਣਾਇਆ, ਸਾਤੋਂ ਵੱਖਰਾ ਨਹੀਂ ਹੋਇਆ। ਰੱਬ ਨੇ ਸੰਸਾਰ ਬਣਾਇਆ, ਸੰਸਾਰ ਤੋਂ ਵੱਖਰਾ ਨਹੀਂ ਹੋਇਆ। ਪਰ ਗੁਰੂ ਤੇਗ ਬਹਾਦਰ ਜੀ ਨੇ ਇੱਕ ਬਚਨ ਕੀਤਾ ਹੈ। ਮਹਾਰਾਜ ਕਹਿੰਦੇ ਉਹ ਮਾਇਆ ਵਾਲੇ ਗੁਣਾਂ ਤੋਂ ਨਿਰਲੇਪ ਹੈ। ਸਰਬਨ ਵਾਸੀ ਸਦਾ ਲੇਪਾ ਤੋਹੀ ਸੰਗ ਸਮਾਈ। ਗੁਰੂ ਤੇਗ ਬਹਾਦਰ ਜੀ ਦਾ ਬਚਨ ਹੈ। ਮਹਾਰਾਜ ਕਹਿੰਦੇ ਸਾਰਿਆਂ ਵਿੱਚ ਵਸਦਾ ਹੈ ਤੇ ਵਸਦਾ ਹੋਇਆ ਵੀ ਨਿਰਲੇਪ ਹੈ। ਉਹ ਮੱਧ ਜੋ ਵਾਸ ਵਸਤ ਹੈ ਮੁਕਰ ਮੈਂ ਜੈਸੇ ਸਾਈ। ਕਹਿੰਦੇ ਜਿਤਨਾ ਸੁਗੰਧੀ ਫੁੱਲ ਦੇ ਵਿੱਚ ਵਸਦੀ ਵੀ ਹੈ ਤੇ ਫੁੱਲ ਤੋਂ ਵੱਖਰੀ ਵੀ ਹੈ। ਜਿਹੜਾ ਇਨਸਾਨ ਸ਼ੀਸ਼ੇ ਦੇ ਵਿੱਚ ਆਪਣਾ ਪਰਛਾਵਾਂ ਵੇਖਦਾ, ਉਹ ਪਰਛਾਵਾਂ ਉਹਦੇ ਵਿੱਚ ਵਸਦਾ ਵੀ ਹੈ ਸ਼ੀਸ਼ੇ 'ਚ। ਜਦੋਂ ਆਪਣਾ ਪਰਛਾਵਾਂ ਕੋਈ ਵੇਖਦਾ ਸ਼ੀਸ਼ੇ 'ਚ, ਤੇ ਉਹਦੇ ਤੋਂ ਵੱਖਰਾ ਵੀ ਹੈ।
ਪਰਮਾਤਮਾ ਇਸੇ ਤਰ੍ਹਾਂ ਮਹਾਰਾਜ ਕਹਿੰਦੇ ਤੇਰੇ ਵਿੱਚ ਵਸਦਾ ਵੀ ਹੈ ਤੇ ਤੇਰੇ ਤੋਂ ਵੱਖਰਾ ਵੀ ਹੈ, ਨਿਰਲੇਪ ਵੀ ਹੈ। ਸਰਬਨ ਵਾਸੀ ਸਦਾ ਲੇਪਾ ਤੋਹੀ ਸੰਗ ਸਮਾਈ। ਉਹ ਮਾਇਆ ਵਾਲੇ ਗੁਣਾਂ ਤੋਂ ਨਿਰਲੇਪ ਹੈ। ਮਾਇਆ ਵਾਲੇ ਜਿਹੜੇ ਗੁਣ ਨੇ ਨਾ, ਇਹਨਾਂ ਤੋਂ ਉਹ ਨਿਰਲੇਪ ਹੈ ਪਰਮਾਤਮਾ ਅਕਾਲ ਪੁਰਖ। ਪਰ ਰਹਿੰਦਾ ਇਸ ਸੰਸਾਰ ਅੰਦਰ ਹੈ, ਕਿਤੇ ਦੂਰ ਨਹੀਂ ਗਿਆ। ਜੇ ਅਸੀਂ ਇਹ ਕਹੀਏ ਨਾ ਕਿ ਰੱਬ ਪਰਮਾਤਮਾ ਇਸ ਸੰਸਾਰ ਨੂੰ ਬਣਾ ਕੇ ਕਿਤੇ ਹੋਰ ਚਲਾ ਗਿਆ, ਨਹੀਂ, ਸਤਿਗੁਰੂ ਕਹਿੰਦੇ ਉਹ ਤਾਂ ਇੱਥੇ ਹੀ ਰਹਿੰਦਾ ਹੈ, ਇਸ ਸੰਸਾਰ ਵਿੱਚ ਹੀ ਬੈਠਾ ਹੈ, ਹਰ ਇੱਕ ਥਾਂ ਤੇ ਹੈ। ਘਟ ਘਟ ਮੈਂ ਹਰ ਤੂੰ ਬਸੇ ਸੰਤਨ ਕਿਉ ਪੁਕਾਰ। ਇਸੇ ਕਰਕੇ ਗੁਰੂ ਤੇਗ ਬਹਾਦਰ ਜੀ ਨੇ ਬਚਨ ਕੀਤਾ ਕਿ ਕਹਿੰਦੇ ਉਹ ਹਰ ਇੱਕ ਥਾਂ ਤੇ ਹੈ, ਜਿੱਥੇ ਵੀ ਤੂੰ ਚਲੇ ਜਾਏਗਾ ਉੱਥੇ ਹੀ ਹੈ ਤੇਰੇ ਨਾਲ। ਤੂੰ ਸਭਨੀ ਥਾਈਂ ਜਿੱਥੇ ਹੋ ਜਾਈ ਸਾਚਾ ਸਿਰਜਣਹਾਰ ਜੀਓ। ਗੁਰੂ ਨਾਨਕ ਸਾਹਿਬ ਕਹਿੰਦੇ ਜਿੱਥੇ ਵੀ ਜਾਏਗਾ ਨਾ ਉੱਥੇ ਨਾਲ ਹੀ ਰਹਿਣਾ। ਉਹ ਸਿਰਜਣਹਾਰ ਹੈ, ਉਹਨੇ ਤੈਨੂੰ ਸਿਰਜਿਆ ਹੈ, ਉਹਨੇ ਸੰਸਾਰ ਬਣਾਇਆ ਹੈ, ਸ੍ਰਿਸ਼ਟੀ ਬਣਾਈ ਹੈ ਤੇ ਬਣਾ ਕੇ ਇੱਥੇ ਬੈਠਾ ਹੈ ਮਹਾਰਾਜ ਕਹਿੰਦੇ। ਉਹ ਕਿਸੇ ਸੱਤਵੇਂ ਅਸਮਾਨ ਤੇ ਨਹੀਂ ਬੈਠਾ ਜਾਂ ਕਿਸੇ ਥਾਂ ਤੇ ਵੱਖਰਾ ਆਪਣਾ ਘਰ ਬਣਾਈ ਨਹੀਂ ਬੈਠਾ, ਉਹ ਤਾਂ ਇੱਥੇ ਹੀ ਬੈਠਾ ਹੈ, ਸਾਡੇ ਜੀਵਾਂ 'ਚ ਵੱਸਦਾ ਹੈ। ਇੱਥੋਂ ਹੀ ਉਹਨੂੰ ਲੱਭੇਗਾ ਮਹਾਰਾਜ ਕਹਿੰਦੇ, ਅੰਦਰੋਂ ਹੀ ਉਹਨੂੰ ਖੋਜੇਗਾ ਤੇ ਅੰਦਰੋਂ ਹੀ ਪਾ ਲਏਗਾ, ਤੇਰੇ ਅੰਦਰ ਹੀ ਹੈ ਮਹਾਰਾਜ ਕਹਿੰਦੇ।